Lucky goldsmith ਨੂੰ ਪਿਆਰ ਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ Lucky goldsmith ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਇੱਕ ਵੀਡੀਓ ਸ਼ੇਅਰ ਕੀਤੀ, ਜਿਹਦੇ ਵਿੱਚ Lucky goldsmith ਨੇ ਦੱਸਿਆ ਕਿ ਮੇਰੀ ਖੜੀ ਥਾਰ ਦੇ ਉੱਪਰ ਕੁਝ ਕੁ ਬੰਦਿਆਂ ਦੁਆਰਾ ਸਕ੍ਰੈਚ ਪਾਏ ਗਏ ਨੇ, ਜੋ ਵੀਡੀਓ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ, ਜਿਸ ਦੇ ਵਿੱਚ ਲੱਕੀ ਨੇ ਦੱਸਿਆ ਕਿ ਕਿਸੇ ਪੇਚਕਸ ਨਾਲ ਜਾਂ ਕਿਸੇ ਹੋਰ ਨੁਕੀਲੀ ਚੀਜ਼ ਦੇ ਨਾਲ ਥਾਰ ਦੇ ਉੱਪਰ ਰੀਝ ਨਾਲ ਸਕ੍ਰੈਚ ਪਾਏ ਗਏ ਨੇ ਤੇ ਉਹਦਾ ਸਾਰਾ ਰੰਗ ਪੱਟ ਦਿੱਤਾ ਗਿਆ ਗਾ। ਅੱਜ ਤੋਂ ਕੁਝ ਦਿਨ ਪਹਿਲਾਂ ਵੀ Lucky goldsmith ਦੇ ਘਰ ਦੇ ਉੱਪਰ ਰੋੜੇ ਮਾਰੇ ਗਏ ਸੀਗੇ, ਉਸਦੇ ਡਾਇਨਾਸੌਰ ਟਰੈਕਟਰ ਦੇ ਉੱਪਰ ਇੱਟਾਂ ਰੋੜੇ ਮਾਰੇ ਗਏ ਸੀਗੇ ਤੇ Lucky goldsmith ਇੱਥੇ ਇਹੀ ਕਹਿੰਦਾ ਪਿਆ ਕਿ ਜਿਹਨੂੰ ਵੀ ਮੇਰੇ ਤੋਂ ਪ੍ਰੋਬਲਮ ਆ ਜਾਂ ਮੇਰੇ ਨਾਲ ਕਿਸੇ ਚੀਜ਼ ਨੂੰ ਲੈ ਕੇ ਜੈਲਸੀ ਆ ਗਈ ਤਾਂ ਉਹ ਮੈਨੂੰ ਸਿੱਧਾ ਆ ਕੇ ਟੱਕਰਨ, ਇੱਦਾਂ ਮੇਰੇ ਕਿਸੇ ਸੰਦ ਨੂੰ ਜਾਂ ਮੇਰੀ ਕਿਸੇ ਚੀਜ਼ ਨੂੰ ਨੁਕਸਾਨ ਨਹੀਂ ਕਰਨਾ ਚਾਹੀਦਾ। ਬਾਕੀ ਤੁਸੀਂ ਅੱਗੇ ਕਲਿੱਪ ਜ਼ਰੂਰ ਦੇਖਿਓ ਤੇ ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਵੀ ਸਾਂਝੇ ਜ਼ਰੂਰ ਕਰਿਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਆਹ ਦੇਖ ਲਓ ਬਾਈ, ਮੱਚਣ ਵਾਲਿਆਂ ਦੇ ਆਹ ਕੰਮ ਆ ਲੈ। ਅੱਛਾ, ਕਿੱਡਾ ਫੁੱਦੂ ਕੰਮ ਆ ਯਾਰ, ਹਨਾ ਸਾਲਿਓ। ਆਹ ਕੰਮ ਕਰਕੇ ਕੀ ਮਿਲ ਜੂ ਮੈਨੂੰ, ਐਂ ਦੱਸ ਦਿਓ। ਸਾਨੂੰ ਵਕਤ ਪਾਤਾ ਭੈਣ ਦਾ।